ਲੈ ਬੇਬੇ ਤਾਂ ਆ ਬੈਠੀ ਐ। ਉਹ ਪਹਿਲਾਂ ਬੇਬੇ ਨੂੰ ਖੁਸ਼ਖਬਰੀ ਦਿੰਨੇ ਆ ਸਭ ਤੋਂ ਪਹਿਲਾਂ। ਬੇਬੇ।
ਹਾਂ, ਆ ਗਿਆ ਤੂੰ?
ਉਹ ਮੈਂ ਤਾਂ ਆ ਗਿਆ, ਥਾਂ ਬਾਹਲਾ ਵਧੀਆ ਤੀ।
ਅੱਛਾ।
ਜਿਹੜਾ ਮੈਂ ਦੇਖ ਕੇ ਆਇਆ, ਵਿਚੋਲੇ ਨੇ ਦਿਖਾਇਆ ਤੀ।
ਹਾਂ, ਗਿਆ ਸੀ ਥਾਂ ਦੇਖਣ ਕੁੜੀ ਦਾ।
ਇੰਨੀ ਵਧੀਆ ਜਗ੍ਹਾ ਤੀ।
ਹਾਂ।
ਤੈਨੂੰ ਮੈਂ ਦੱਸ ਹੀ ਨਹੀਂ ਸਕਦਾ। ਨਾਲੇ ਹੋਰ ਗੱਲ ਤੀ।
ਹਾਂ।
10 ਕਿੱਲੇ ਤਾਂ ਮੁੰਡੇ ਨੂੰ ਜ਼ਮੀਨ ਆਉਂਦੀ ਹੈ।
ਅੱਛਾ।
ਤੇ ਮੰਗ ਮੰਗਾਈ ਉਹਨਾਂ ਦਾ ਭੋਰਾ ਵੀ ਨਹੀਂ ਹੈਗਾ, 1 ਰੁਪਈਏ ਨਾਲ ਰਿਸ਼ਤਾ ਲੈਣਗੇ ਉਹ।
ਅੱਛਾ।
ਤੇ ਹੁਣ ਤੂੰ ਦੱਸ ਵੀ ਐਦੂੰ ਚੰਗਾ ਭਲਾ ਕੀ ਹੋ ਸਕਦਾ ਹੈ? ਮੇਰੇ ਤਾਂ ਬਾਹਲੀ ਗੱਲ ਫਿੱਟ ਤੀ।
ਅੱਛਾ।
ਵੀ ਮੇਰੇ ਮਾਮੇ ਨੂੰ ਦਿਖਾ ਦਈਏ ਹੁਣ ਥਾਂ।
ਅੱਛਾ, ਉਹਦਾ ਨਾ ਫਿਰ ਆਏਂ ਆ ਗੱਲਾਂ, ਮੈਨੂੰ ਤਾਂ ਐਂ ਲੱਗਦਾ ਫਿਰ ਜੇ ਕੁਛ ਮੰਗਦੇ ਨਹੀਂ ਤੇ ਫਿਰ ਉਹ ਕਾਣ ਮੀਨ ਹੋਊ ਕੋਈ ਉਹਨਾਂ ਚ।
ਬੇਬੇ, ਕਾਣ ਮੀਣ ਕੀ ਹੋਣੀ ਤੀ, ਭਲੇ ਪੁਰਸ਼ ਬੰਦੇ ਤੀ ਉਹ, ਸਾਰਾ ਪਰਿਵਾਰ ਚੰਗਾ ਤੀ ਉਹਨਾਂ ਦਾ, ਖਾਨਦਾਨ ਬੰਦੇ ਤੀ, ਸਮਾਜ ਸੇਵੀ ਬੰਦੇ ਨੇ ਉਹ ਤਾਂ। ਉਹ ਤਾਂ ਸਮਾਜ ਦੀ ਸੇਵਾ ਕਰਦੇ ਆ ਸਾਰਾ ਪਰਿਵਾਰ। ਦਾਜ ਦਾ ਤਾਂ ਬੜਾ ਵਿਰੋਧ ਕਰਦੇ ਨੇ ਉਹ, ਦਾਜ ਦਾ ਤਾਂ ਨਾਮ ਹੀ ਨਹੀਂ ਲੈਣ ਦਿੰਦੇ ਉਹ।
ਅੱਛਾ। ਅੱਛਾ।
ਹਾਂ, ਹੁਣ ਤੂੰ ਦੇਖ ਲੈ।
ਚੱਲ ਮੈਂ ਤਾਂ ਪਸੰਦ ਕਰ ਲੂੰਗੀ, ਆਪਾਂ ਰਾਜਵੀਰ ਨੂੰ ਤਾਂ ਦੱਸੀਏ ਸੰਮਾ ਨੂੰ ਵੀ ਭਾਈ ਇਹੋ ਜਿਹਾ ਥਾਂ ਖੜਾ ਹੈਗਾ, ਮੁੰਡਾ ਵਧੀਆ ਸੋਹਣਾ ਹੈਗਾ, ਤੇਰੇ ਵਰਗਾ, ਤੇਰੇ ਹਾਣ ਦਾ ਹੈ, ਤੇ ਤੂੰ ਦੱਸ ਵੀ ਭਾਈ ਉੱਥੇ।
ਬੇਬੇ, ਤੂੰ ਗੱਲ ਨਾ ਹਾਣ ਪ੍ਰਵਾਨ ਦੀ ਗੱਲ ਪਰੇ ਛੱਡ ਦੇ।
ਹਾਂ।
ਮੁੰਡੇ ਦੀ ਉਮਰ ਤਾਂ ਥੋੜੀ ਜਿਹੀ ਮੇਰੀ ਭੈਣ ਨਾਲੋਂ ਵੱਡੀ ਤੀ।
ਕਿੰਨੀ ਕੁ?
ਉਹ ਬਸ ਆਹੀ 5-7 ਸਾਲਾਂ ਦਾ ਫਰਕ ਹੈ।
ਫਿਰ ਉਹਨੇ ਤਾਂ ਪਸੰਦ ਹੀ ਨਹੀਂ ਕਰਨਾ।
ਲੈ ਪਸੰਦ ਕੀ ਨਹੀਂ ਕਰਨਾ, ਉਹ ਇਹੋ ਜਿਹਾ ਥਾਂ ਆਪਾਂ ਨੂੰ ਮੁਫਤ ਕਿਤੇ ਦੀਵਾ ਲੈ ਕੇ ਤੁਰੇ ਫਿਰੀਏ ਤਾਂ ਵੀ ਨਹੀਂ ਥਿਆਉਣਾ।
ਆਪਣੀ ਉਹਨਾਂ ਨਾਲ ਬੇਇੱਜ਼ਤੀ ਹੋ ਜੇ।
ਉਹ ਤਾਂ ਆਪਾਂ ਹੁਣ ਛੇਤੀ ਐਂ ਕਰੀਏ, ਭੈਣ ਦਾ ਸ਼ਗਨ ਪਾ ਦਈਏ।
ਸ਼ਗਨ ਪਾ ਦਈਏ।
ਸ਼ਗਨ ਦੀ ਗੱਲ ਕਰ।
ਅੱਛਾ।
ਐਵੇਂ ਨਾ ਬਾਹਲੀਆਂ ਗੱਲਾਂ ਦੱਸੀ ਭੈਣ ਨੂੰ, ਭੈਣ ਤਾਂ ਨਿਆਣੀ ਐ, ਭੈਣ ਹਜੇ ਅਣਜਾਣ ਐ, ਭੈਣ ਨੂੰ ਇਹਨਾਂ ਗੱਲਾਂ ਦਾ ਕਿੱਥੇ ਪਤਾ ਐ। ਉਹ ਹਿੰਗ ਲੱਗੇ ਨਾ ਫਰਕੜੀ, ਠੀਕ ਐ? ਆਪਣਾ ਤਾਂ ਕੁਛ ਨਹੀਂ ਲੱਗਦਾ।
ਹਾਂ। ਨਹੀਂ।
ਭੈਣ ਬਾਹਰੋਂ ਉੱਠ ਖੜੂਗੀ।
ਨਹੀਂ, ਐ ਹੋ ਜੂ ਵੀ 10 ਕਿੱਲਿਆਂ ਵਾਲਾ ਭਾਲਿਆ।
10 ਕਿੱਲੇ ਕੱਲੀ ਜ਼ਮੀਨ ਦੀ ਗੱਲ ਨਹੀਂ ਹੈਗੀ।
ਹਾਂ।
ਤਾਰਿਆਂ ਨਾਲ ਲਾਈ ਪਈ ਐ ਕੋਠੀ, ਤਿੰਨ ਮੰਜ਼ਲੀ ਕੋਠੀ ਐ ਜੱਟਾਂ ਦੇ।
ਅੱਛਾ ਅੱਛਾ।
ਹਾਂ।
ਆਪਣੀ ਨੂੰ ਤਾਂ ਬੱਲੇ ਬੱਲੇ ਹੋ ਜੂਗੀ।
ਆਪਣੀ ਤਾਂ ਬੱਲੇ ਬੱਲੇ। ਨਾਲੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹ ਨਾ ਗੱਲ ਸਮਝ ਲਿਓ ਵੀ ਦਾਜ ਅਸੀਂ ਕਿਤੇ ਤੁਹਾਨੂੰ ਊਂ ਦੇ ਦਿਆਂਗੇ, ਵੀ ਚੋਰੀਆਂ ਫੜਾ ਦਿਆਂਗੇ ਰੁਪਈਏ।
ਹੂੰ। ਹਾਂ। ਹਾਂ।
ਦਾਜ ਦਾ ਤਾਂ ਅਸੀਂ ਨਾਂ ਵੀ ਨਹੀਂ ਲੈਂਦੇ, ਦਾਜ ਦਾ ਅਸੀਂ 5 ਪੈਸੇ ਵੀ ਨਹੀਂ ਲੈਣੇ।
ਅੱਛਾ। ਐਡੇ ਭਲੇ ਮਾਨਸ ਬੰਦੇ।
ਐਡੇ ਭਲੇ ਮਾਨਸ ਬੇਬੇ ਨਾ ਤਾਂ ਕਦੇ ਸੁਣੇ ਤੀ ਤੇ ਦੇਖਣੇ ਤਾਂ ਮੈਂ ਕਿੱਥੇ ਤੀਗੇ।
ਅੱਛਾ।
ਹੁਣ ਤਾਂ ਮੈਂ ਉਹ ਸਾਰੀਆਂ ਗੱਲਾਂ ਨੂੰ ਸੁਣ ਵੀ ਆਇਆ ਤੇ ਉਹਨਾਂ ਦਾ ਘਰ-ਬਾਰ ਦੇਖ ਵੀ ਆਇਆ।
ਹਾਂ। ਅੱਛਾ ਅੱਛਾ।
ਤੇ ਹੁਣ ਤੂੰ ਐਂ ਕਰ, ਭੈਣ ਨੂੰ ਕਹਿ ਛੇਤੀ ਆਪਾਂ ਸ਼ਗਨ ਦੀਆਂ ਗੱਲਾਂ ਕਰੀਏ, ਸ਼ਗਨ ਦੀ ਤਿਆਰੀ ਕਰੀਏ, ਸ਼ਗਨ ਪਵਾ ਦਈਏ ਭੈਣ ਦਾ।
ਚੱਲ ਮੈਂ ਤਾਂ ਉਹਨੂੰ ਬੋਲ ਮਾਰਦੀ ਆਂਗੀ, ਪੁੱਛਦੀ ਆਂ, ਤੇ ਤੂੰ ਤੇਰੇ ਮਾਮੇ ਨੂੰ ਫੋਨ ਕਰ ਲੈਂਦਾ, ਫਿਰ ਆਪਾਂ ਉਹਨੂੰ ਸੱਦ ਲਾਂਦੇ ਤੇ ਉਹਨੂੰ ਦਿਖਾਇਆ ਆਉਂਦੇ ਮਾੜਾ ਜਿਹਾ।
ਬੇਬੇ, ਜਦੋਂ ਤੇਰੇ ਗੱਲ ਫਿੱਟ ਤੀ, ਮੇਰੇ ਗੱਲ ਫਿੱਟ ਹੈ, ਉਹ ਤਾਂ ਰਿਸ਼ਤੇਦਾਰਾਂ ਨੂੰ ਤੇ ਦਿਖਾਉਣਾ ਹੀ ਹੁੰਦਾ ਹੈ।
ਆਹੋ।
ਕਹਿੰਦੇ ਤਾਂ ਹੁੰਦੇ ਐ ਵੀ ਸੁਣੋ ਸਭ ਕੀ, ਕਰੋ ਮਨ ਕੀ। ਕਰਨੀ ਤਾਂ ਆਪਾਂ ਮੰਨਦੀ ਐ।
ਹਾਂ, ਆਏ ਐ ਵੀ ਉਹ ਜਿਹਾ ਮੈਂ ਗੁੱਸਾ ਕਰਦਾ ਅਗਲਾ ਰਿਸ਼ਤੇਦਾਰ ਵੀ ਸਾਨੂੰ ਦੱਸੇ ਨਹੀਂ, ਸਾਨੂੰ ਦਿਖਾਇਆ ਨਹੀਂ।
ਦੱਸਾਂਗੇ ਦੱਸਾਂਗੇ, ਸੁੱਖ ਨਾਲ ਸਭ ਨੂੰ ਦੱਸਾਂਗੇ, ਕਿਰਾਂ ਤਾਂ ਮੈਂ ਤੈਨੂੰ ਦੱਸਣਾ ਤੀ।
ਹਾਂ ਹਾਂ, ਮੈਂ ਹੁਣ ਆਪਣੀਆਂ ਗੱਲਾਂ ਤਾਂ ਹੋਰ ਐ, ਉਹਨਾਂ ਨੂੰ ਤਾਂ ਦਿਖਾ ਕੇ ਲਿਆਉਣਾ ਹੈਗਾ ਬਸ ਵੀ ਖੁਸ਼ ਹੋ ਜਾਣਗੇ ਵੀ।
ਚੰਗਾ ਬੇਬੇ, ਮੈਂ ਤਾਂ ਤੜਕੇ ਦਾ ਗਿਆ ਤੀ, ਮੈਂ ਤਾਂ ਮੋਟਰ ਤੇ ਜਾ ਕੇ ਆਉਣਾ, ਤੂੰ ਭੈਣ ਨਾਲ ਕਰ ਗੱਲ ਤੇ ਬਾਹਲੀਆਂ ਗੱਲਾਂ ਐਵੇਂ ਉਮਰਾਂ ਮਰਦੀਆਂ ਨਾ ਖੋਲ ਕੇ ਨਾ ਦੱਸੀ ਜਾਈਂ, ਉਮਰਾਂ 'ਚ ਕੀ ਰੱਖਿਆ ਹੈ?
ਮੈਂ ਹਾਂ, ਤੇ ਤੂੰ ਮੈਨੂੰ ਐ ਕਰ, ਰਾਜਵੀਰ ਨੂੰ ਵੀ ਬੋਲ ਮਾਰ ਦੇ ਮੇਰੇ ਕੋਲੇ, ਇੱਥੇ ਆ ਜੂਗੀ।
ਤੂੰ ਵਗ ਜਾ ਬੇਬੇ, ਹੁਣ ਮੈਂ ਭੇਜੂਗਾ ਪਹਿਲਾਂ ਭੈਣ ਨੂੰ।
ਚੱਲ ਚੰਗਾ, ਮੈਂ ਜਾਨੀ ਆ ਫਿਰ ਭਾਈ।
ਬੇਬੇ ਦਾ ਵੀ ਨਾ ਜਮਾਂ ਸਰਿਆ ਪਿਆ। ਉਹ ਬੇਬੇ ਵੀ ਵਿਚਾਰੀ ਕੀ ਕਰੇ, ਬੁੜੀ ਹੋਈ ਪਈ ਐ, ਗਿੱਟੇ ਗੋਡੇ ਦੁਖੀ ਜਾਂਦੇ ਆ, ਮਸਾਂ ਉੱਠ ਕੇ ਗਈ ਐ ਵਿਚਾਰੀ।
ਰਾਜਵੀਰ
ਹਾਂ, ਆ ਗਈ ਬੇਬੇ।
ਆ ਪਤਾ ਨੀ ਕਿੱਧਰ ਭੱਗ ਗਈ ਫਾੜੀਆਂ ਚੀਰਦੀ ਚੀਰਦੀ।
ਅੰਦਰ ਹੀ ਸੀਗੀ, ਦੱਸ ਕੀ ਹੋ ਗਿਆ?
ਹੋਣਾ ਕੀ ਸੀ, ਕੀ ਹੋ ਗਿਆ ਦੱਸ ਪਹਿਲਾਂ ਕਹਿ।
ਹਾਂ ਹਾਂ, ਫਿਰ ਕੋਈ ਗੱਲ ਤਾਂ ਹੋਣੀ ਆ, ਕਾਹ ਤੋਂ ਬਾਜਾਂ ਮਾਰੀ ਜਾਂਦੀ ਆ?
ਬਾਜਾ ਮੈਂ ਤਾਂ ਐ ਮਾਰਦੀ ਸੀ, ਗੁਰਲਾਲ ਤੇਰੇ ਖਾਤਰ ਥਾਂ ਦੇਖਣ ਗਿਆ ਸੀ,
ਹਾਂ ਹਾਂ, ਪਤਾ ਮੈਨੂੰ ਗਿਆ ਸੀ।
ਕਹਿੰਦਾ 10 ਕਿੱਲੇ ਜ਼ਮੀਨ ਦੇ ਆਉਂਦੇ ਆ ਤੇ 3 ਮੰਜ਼ਲੀ ਹੈ ਕੋਠੀ, ਵਧੀਆ ਸੋਹਣਾ ਮੁੰਡਾ ਹੈ।
ਅੱਛਾ। ਹਾਂ। ਅੱਛਾ,
ਤੇ ਕਹਿੰਦਾ ਆਪਾਂ ਭੈਣ ਦਾ ਸ਼ਗਨ ਪਾ ਦਈਏ।
ਫਿਰ ਜੇ ਤੁਹਾਡੇ ਪਸੰਦ ਆ ਫਿਰ ਮੈਨੂੰ ਕੀ ਪੁੱਛਦੇ ਹੋ?
ਫਿਰ ਤਾਂ ਵੀ ਤੈਨੂੰ ਪੁੱਛਣਾ ਤਾਂ ਹੈਗਾ ਹੀ ਆ, ਤੇ ਉਹ ਫੋਟੋ ਮੰਗਾ ਲਾਨੇ ਆਪਾਂ।
ਜੇ ਮੈਂ ਕਹਿ ਵੀ ਦਿੱਤਾ ਫਿਰ ਕਿਹੜਾ ਤੁਸੀਂ ਮੰਨ ਜਾਓਗੇ? ਕਰਨੀ ਤਾਂ ਤੁਸੀਂ ਆਪਦੀ ਮਰਜ਼ੀ ਆ।
ਤੇ ਮੰਗਦੇ ਕੁਛ ਨਹੀਂ ਰਾਜਵੀਰ, 1 ਰੁਪਈਏ ਨਾ ਲੈਣਗੇ।
ਅੱਛਾ, ਮੈਂ ਤਾਂ ਲੈ ਕੇ ਜਾਊਂਗੀ ਸਮਾਨ, ਮੈਂ ਤੈਨੂੰ ਦੱਸਾਂ ਗੱਲ, ਚਾਰ ਦਿਨਾਂ ਨੂੰ ਅਗਲੇ ਮੈਨੂੰ ਮਿਹਣੇ ਮਾਰੀ ਜਾਣਗੇ।
ਨਹੀਂ ਆਹ ਇਹ ਤਾਂ ਦੇ ਦਿਆਂਗੇ ਚਾਰ ਜੁੰਡੀਆਂ, ਪੇਟੀ ਵੀ ਦੇਵਾਂਗੇ।
ਨਾ ਨਾ ਬੇਬੇ, ਮੈਂ ਤਾਂ ਸਾਰਾ ਸਮਾਨ ਲੈ ਕੇ ਜਾਊਂਗੀ।
ਓਹੋ ਨਹੀਂ ਸਮਾਨ ਤਾਂ ਦੇਵਾਂਗੇ, ਗੱਲ ਕਰ ਵੀ ਸਿਉਣਾ ਤੇ ਆਹ ਪੈਸੇ ਨਹੀਂ ਮੰਗਦੇ।
ਅੱਛਾ, ਪੈਸੇ ਤਾਂ ਭਾਵੇਂ ਨਾ ਮੰਗਣ, ਸਿਉਣਾ ਤਾਂ ਪਾਉਣਾ ਪਊਗਾ ਜਿੰਨਾ ਕੁ ਹੁਣ ਮੈਨੂੰ ਪਾਉਂਗੇ, ਮੇਰੇ ਘਰ ਵਾਲੇ ਨੂੰ ਪਾਉਂਗੇ, ਸੱਸ ਸਹੁਰੇ ਨੂੰ ਵੀ ਪਾਉਣਾ ਪਊਗਾ ਭਾਈ। ਫੇਰ ਹੀ ਮੇਰੀ ਇੱਜ਼ਤ ਰਹੂਗੀ ਮੇਰੇ ਸਹੁਰਿਆਂ 'ਚ।
ਤੈਨੂੰ ਇੱਕ ਤੋਲਾ ਪਾ ਦਿਆਂਗੇ, ਇੱਕ ਤੋਲਾ ਤੈਨੂੰ ਪਾ ਦਿਆਂਗੇ, ਇੱਕ ਤੇਰੇ ਪ੍ਰਾਹੁਣੇ ਨੂੰ ਪਾ ਦਿਆਂਗੇ, ਤੇ ਠਿਆਨੀ ਪਰ ਛਾਪ ਤੇਰੇ ਸਹੁਰੇ ਨੂੰ ਪਾ ਦਿਆਂਗੇ।
ਹਾਂ, ਉਹਨਾਂ ਨੂੰ ਤਾਂ ਚੱਲ ਕਿਵੇਂ ਮਰਜ਼ੀ ਪਾਈ ਚੱਲੇ, ਉਹ ਮੇਰੀ ਟੈਨਸ਼ਨ ਨਹੀਂ ਹੈਗੀ।
ਉਹਨਾਂ ਦਾ ਕਿਹਾ ਵੀ ਅਸੀਂ ਇੱਕ ਬਸ ਤੁਹਾਡੇ ਘਰ ਦੀ ਲੀਰ ਵੀ ਨਹੀਂ ਲੈਣੀ।
ਅੱਛਾ, ਇਹੋ ਜਿਹੇ ਕਹੇ ਜਿਹੇ ਬੰਦੇ ਟੱਕਰ ਗਏ ਸਾਨੂੰ।
ਹਾਂ, ਇਹ ਤਾਂ ਕਹਿੰਦਾ ਬਾਹਲੇ ਭਲੇ ਮਾਨਸ ਬੰਦੇ ਆ।
ਇਹੋ ਜਿਹਾ ਤਾਂ ਅੱਜ ਕੱਲ੍ਹ ਕੋਈ ਬੰਦਾ ਮਿਲਦਾ ਹੀ ਨਹੀਂ ਹੈਗਾ।
ਹਾਂ, ਮੈਂ ਤਾਂ ਆਪ ਕਹਿੰਦੀ ਵੀ ਦੇ ਅਗਲਾ ਦਾਜ ਤਾਂ ਮੰਗਦਾ ਹੀ ਹੈ। ਨਹੀਂ
ਦੇਖ ਬੇਬੇ, ਮੇਰੀ ਗੱਲ ਸੁਣ ਲੈ, ਕਿਤੇ ਚਾਰ ਦਿਨਾਂ ਨੂੰ ਨਾ ਕੋਈ ਗੱਲ ਨਾ ਨਿਕਲੇ ਵੇ, ਕਿਤੇ ਐ ਨਾ ਲਾਲਚ ਕਰ ਲਿਓ ਵੀ ਸਾਥੋਂ ਦਾਜ ਨਹੀਂ ਮੰਗਦੇ ਜਾਂ ਐ ਨਹੀਂ ਮੰਗਦੇ। ਮਾੜੀ ਮੋਟੀ ਛਾਣਬੀਣ ਕਰ ਲਓ ਵੀ ਬੰਦੇ ਕਿਹੇ ਜਿਹੇ ਆ।
ਤੇਰੀ ਕੋਈ ਉੱਥੇ ਸਹੇਲੀ ਸਹੂਲੀ ਹੋਊਗੀ, ਉਹ ਤਾਂ ਫੋਨ ਕਰਕੇ ਪਤਾ ਕਰ ਲਈ ਉਹਨਾਂ ਦੇ ਪੇਕਿਆਂ ਤੋਂ।
ਫੋਨ ਕਰਕੇ?
ਹਾਂ, ਤੇਰੀ ਕੋਈ ਸਹੇਲੀ ਹੋਊਗੀ ਆ, ਨੇੜੇ ਤਾਂ ਪਿੰਡ ਹੈਗਾ ਆ ਵੀਰੇ ਵਾਲਾ।
ਕਿਹੜਾ ਪਿੰਡ ਆ? ਅੱਛਾ, ਕੋਈ ਨਹੀਂ, ਫਿਰ ਮੈਂ ਪੁੱਛ ਲੂੰਗੀ ਫੋਨ ਕਰਕੇ, ਹੈਗੀ ਹੈ ਮੇਰੀ ਸਹੇਲੀ।
ਹੈਗੀ ਇੱਥੇ, ਬਸ ਮਾੜਾ ਜਿਹਾ ਬੰਦਿਆਂ ਦਾ ਪਤਾ ਕਰ ਲਈ ਉਹਨਾਂ ਤੋਂ ਵੀ ਉਹ ਕਹੇ ਤੂੰ ਐ ਨਾ ਆਖ ਵੀ ਮੇਰਾ ਰਿਸ਼ਤਾ ਕਰਨਾ ਉਹਨਾਂ ਦੇ, ਕਹਦੇ ਅਸੀਂ ਨਾ ਉਹਨਾਂ ਦੇ ਬਿੜਕ ਲੈਣੀ ਆ ਮਾੜੀ ਜੀ ਵੀ ਕਹੇ ਜਿਹੇ ਬੰਦੇ।
ਹਾਂ, ਹੈਗੀ ਹੈ। ਹਾਂ, ਉਹ ਫਰਜ਼ ਤਾਂ ਬੇਬੇ ਤੁਹਾਡਾ ਹੀ ਬਣਦਾ ਸੀਗਾ ਦੇਖ ਪਤਾ ਕਰਨ ਦਾ। ਜਦੋਂ ਤੁਸੀਂ ਹੁਣ ਦੇਖ ਆਏ, ਸਭ ਕੁਝ ਤੁਹਾਡੇ ਪਸੰਦ ਆ, ਫਿਰ ਭਾਈ ਤੁਸੀਂ ਛਾਣਬੀਣ ਵੀ ਕਰੋ ਫਿਰ ਹੁਣ।
ਨਹੀਂ ਆਏ ਹੁਣ ਆਪਣੀ ਕੋਈ ਸਕੀਰੀ ਨਹੀਂ, ਮੈਨੂੰ ਤਾਂ ਪਤਾ ਲੱਗਦਾ ਵੀ ਹੈਗੀ ਆ ਕਿ ਨਾ ਉੱਥੇ ਕੋਈ ਕਿਸੇ ਦੀ।
ਨਾ ਬਾਈ ਤਾਂ ਜਾਣਦੇ ਹੀ ਹੋਊਗਾ।
ਬਾਈ ਹੁਣ ਉਹਨਾਂ ਨੂੰ ਵਿਚੋਲਾ ਦਿਖਾ ਲਿਆ ਇਹਦਾ ਘਰ ਬਾਰ, ਹੁਣ ਪਤਾ ਤਾਂ ਪਿੰਡ ਚ ਲੱਗਦਾ।
ਉਹ ਆਏ ਆ ਪਿੰਡ ਚੋਂ ਆਏ ਕਾਹਨੂੰ ਕੋਈ ਸੱਚੀ ਗੱਲ ਦੱਸਦਾ ਹੁੰਦਾ, ਸਹੇਲੀ ਤਾਂ ਮੇਰੀ ਦੱਸ ਦੂਗੀ।
ਹਾਂ ਹੀ ਤਾਂ ਮੈਂ ਕਹਿਨੀ ਐ।
ਹਾਂ, ਉਹ ਤਾਂ ਦੱਸ ਦੂਗੀ ਸੱਚੀ ਗੱਲ।
ਵੀ ਪਤਾ ਮੰਗਾ ਲਈ ਕਿਹੋ ਜਿਹਾ ਮੁੰਡਾ, ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ।
ਚੱਲ ਕੋਈ ਨਹੀਂ, ਫਿਰ ਮੈਂ ਕਰ ਲੂੰਗੀ ਪਤਾ, ਪੁੱਛ ਲੂੰਗੀ। ਉਹ ਜ਼ਰੂਰੀ ਸੀਗਾ ਬੇਬੇ ਹੁਣੀ ਕਰਨਾ, ਜੇ ਠਹਿਰ ਜੋ 2 ਸਾਲ।
ਚੱਲ ਫਿਰ ਤੂੰ। ਨਹੀਂ, ਹੁਣ ਤੂੰ ਬਹੁਤੇ ਜਿੱਡੀ ਤਾਂ ਹੋ ਰਹੀ ਹੈ, ਹੁਣ ਤੇਰਾ ਵਿਆਹ ਨਹੀਂ ਕਰਨਾ?
ਲੈ ਵਿਆਹ ਨੂੰ ਕੀ ਐ ਐਡੀ ਛੇਤੀ?
ਹਰੇਕ ਕਹਿੰਦਾ ਕੁੜੀ ਸਾਕ ਕਰ ਦੋ, ਕੁੜੀ ਸਾਕ ਕਰ ਦੋ।
ਹੋਰ ਹੁਣ ਸੰਤਾਂ ਉਹੀ ਕਾਹਲੀ ਹੋਈ ਪਈ ਆ ਮੇਰੇ ਵਿਆਹ ਦੀ।
ਨਹੀਂ ਪੁੱਤ, ਸਾਕ ਵਿਆਹ ਤਾਂ ਕਰਨਾ ਹੀ ਹੁੰਦਾ ਕਦੇ ਕੁੜੀਆਂ ਮਟਿਆਰਾਂ ਹੋ ਜਾਣ। ਜਾਂ ਤੂੰ ਉਹ ਕਰ ਕੰਮ ਕਰ, ਦਾਲ ਧਰ ਲੈ, ਹੁਣ ਐਸੇ ਨੂੰ ਫੋਨ ਲਾ ਲਾ।
ਪਹਿਲਾਂ ਫੋਨ ਲਾਵਾਂ ਕਿ ਪਹਿਲਾਂ ਦਾਲ ਧਰਾਂ?
ਪਹਿਲਾਂ ਫੋਨ ਹੀ ਲਾ ਲੈ, ਫਿਰ ਐਂ ਗੁਰਲਾਲ ਫਿਰ ਆ ਜਾਊਗਾ, ਫਿਰ ਉਹ ਵੀ ਅੱਚ ਵੀ ਲੱਗੀ ਪਈ ਆ।
ਚੱਲ ਫਿਰ ਮੈਂ ਪਹਿਲਾਂ ਫੋਨ ਹੀ ਲਾਉਣੀ ਆ, ਫੋਨ ਲਾ ਕੇ ਪੁੱਛਦੀ ਆ।
ਆਹੋ, ਪੁੱਛਗਾ ਭਲਾ ਕੋਈ ਹੈ ਤਾਂ ਨਹੀਂ ਖਾਣ ਪੀਣ ਵਿੱਚ। ਲੈ ਇਹ ਕਹਿੰਦੀ ਮੈਂ ਵਿਆਹ ਹੀ ਨਹੀਂ ਕਰਾਉਂਦੀ। ਵਿਆਹ ਹੁਣ ਕਰਾਉਣ ਨੂੰ ਤੂੰ ਨਿਆਣੀ ਹੈਗੀ, ਹੁਣ ਵਿਆਹ ਤਾਂ ਕਰਨਾ ਹੀ ਪਊਗਾ। ਸਾਨੂੰ ਤਾਂ ਦਿਨ ਰਾਤ ਨੀਂਦ ਨਹੀਂ ਆਉਂਦੀ, ਕੁੜੀ ਬੈਠੀ ਹੈ ਬੋਤੇ ਜਿੱਡੀ ਘਰੇ।
ਉਹ ਤਾਏ ਨੂੰ ਕਹਿ ਕੇ ਆਇਆ ਤੀ ਵੀ ਸ਼ਗਨ ਪਾਉਣਾ ਭੈਣ ਦਾ, ਉਹ ਵਧੀਆ ਲੈ ਆ ਤਾਂ ਬਾਹਲਾ ਵਧੀਆ ਕਾਰਜ ਹੋ ਜਾਊਗਾ। ਗੁਰਪ੍ਰੀਤ, ਉਹ ਤੈਨੂੰ ਪਤਾ ਨਹੀਂ ਮੈਂ ਕਿੱਧਰ ਗਿਆ ਤੀ?
ਕਿੱਧਰ ਗਏ ਸੀ ਤੁਸੀਂ? ਨਹੀਂ, ਹੁਣ ਕਿੱਧਰ ਗਏ ਸੀ?
ਉਹ ਮੈਂ ਤਾਏ ਕੋਲੇ ਗਿਆ ਤੀ।
ਕੀ ਕਹਿਣਾ?
ਕਹਿਣਾ ਕੀ ਤੀਗਾ, ਸ਼ਗਨ ਦੀ ਤਿਆਰੀ ਕਰੀਏ ਹੁਣ, ਸ਼ਗਨ ਪਾਈਏ ਭੈਣ ਦਾ।
ਸ਼ਗਨ ਦੀ ਤਿਆਰੀ?
ਹੋਰ ਹੁਣ ਥਾਂ ਬਾਹਲਾ ਵਧੀਆ ਤੀ, ਬੇਬੇ ਨੇ ਦੱਸਿਆ ਨੀ ਤੈਨੂੰ?
ਨਾ ਕੋਈ ਦੇਖ ਨਾ ਭਾਲੇ ਨਾ, ਬੇਬੇ ਨਾਲ ਤਾਂ ਗੱਲ ਹੀ ਨਹੀਂ ਕਰੀ, ਮੈਂ ਤਾਂ ਇਧਰੋਂ ਆਈ ਆਂ ਬਾੜੀ ਚੋਂ।
ਉਹ ਜੇ ਕਿਸੇ ਨੂੰ ਦਿਖਾਵਾਂਗੇ ਕੋਈ ਐਵੇਂ ਭਾਨੀ ਮਾਰੂਗਾ, ਨਾਲੇ ਕੋਈ ਅਗਲਾ ਹੌਂਕਾ ਲੈਂਦਾ ਐਵੇਂ। ਅੱਜ ਕੱਲ ਰਿਸ਼ਤੇਦਾਰ ਕਿਹੜਾ ਰਿਸ਼ਤੇਦਾਰ ਤੇ ਖੁਸ਼ ਹੈ ਕੋਈ?
ਰਿਸ਼ਤਾ ਹੈ ਕਹੇ ਜਾ, ਜੇ ਕੁਛ ਦੱਸੇਗਾ ਫੇਰ ਹੀ ਪਤਾ ਲੱਗੂ। ਆ ਜਾ ਹੁਣ ਘਰੀ ਬਾਤ ਚੱਲ।
ਮੁੰਡਾ ਪੜਿਆ ਲਿਖਿਆ ਹੈ, ਕੰਮ ਕੋਈ ਨਹੀਂ ਕਰਦਾ, ਆਪ ਹੀ ਕੋਈ ਨੌਕਰੀ ਮਿਲ ਜੂ, 10 ਕਿੱਲੇ ਜ਼ਮੀਨ ਹੈ।
ਹਾਂ। ਹਾਂ। ਅਕੇ ਮੁੰਡਾ ਪੜਿਆ ਲਿਖਿਆ ਕੰਮ ਕੋਈ ਨਹੀਂ ਕਰਦਾ, ਉਹ ਬੇਲੜ ਨੂੰ ਕਰਕੇ ਆਏਗਾ ਹੁਣ ਤੂੰ?
ਉਹ ਬੇਲੜ ਨਹੀਂ, 10 ਕਿੱਲੇ ਜ਼ਮੀਨ ਤੀ, ਲੱਖ ਰੁਪਏ ਦਾ ਠੇਕਾ ਹੋਇਆ, 10 ਲੱਖ ਤਾਂ ਸਿੱਧੇ ਹੀ ਆ ਗਿਆ। ਉਹਨਾਂ ਨੂੰ ਕੰਮ ਕਰਨ ਦੀ ਕੀ ਲੋੜ ਪੈਂਦੀ ਹੈ ਕਮਲੀਏ?
ਨਾ ਕੰਮ ਕਰਨ ਦੀ ਕੀ ਲੋੜ ਪੈਂਦੀ ਆ, ਭਾਵੇਂ 20 ਲੱਖ ਆਉਂਦਾ ਹੋਵੇ ਅਗਲੇ ਦੇ ਘਰੇ, ਕੰਮ ਤਾਂ ਮੁੰਡਾ ਮਾੜਾ ਮੋਟਾ ਕਰਦੀ ਹੋਵੇ।
ਉਹ ਕੱਲੇ ਕੰਮ ਕੰਮ ਕਰੀ ਜਾਨੀ ਹੈ ਤੂੰ। ਵੱਡੀ ਗੱਲ ਤਾਂ ਇਹ ਤੀ, ਉਹ ਦਾਜ ਨਹੀਂ ਮੰਗਦੇ,
ਦਾਜ ਨਹੀਂ ਮੰਗਦੇ?
ਭੋਰਾ ਵੀ ਨਹੀਂ ਮੰਗਦੇ।
ਨਹੀਂ, ਤੁਸੀਂ ਕਹਿੰਦੇ ਸੀ ਕਿ ਘਰ ਬਲਾਂ ਸੋਹਣਾ ਹੈ।
ਤਿੰਨ ਮੰਜ਼ਲੀ ਕੋਠੀ ਤੀ।
ਨਾ ਜਿਹੜਿਆਂ ਦੇ ਤਿੰਨ ਮੰਜ਼ਲੀ ਕੋਠੀ ਹੈ, 10 ਕਿੱਲੇ ਵਾਹਣ ਦੇ ਆ, ਮੰਗਦੇ ਕਿਉਂ ਨਹੀਂ ਫਿਰ?
ਓਏ ਉਹ ਤਾਂ ਦਾਜ ਦਾ ਵਿਰੋਧ ਕਰਦੇ ਆ ਸਾਰਾ ਪਰਿਵਾਰ ਆ, ਭਲੇ ਪੁਰਸ਼ ਬੰਦੇ ਨੇ ਉਹ।
ਸਮਾਰ ਕੇ ਪਤਾ ਕਰ ਲੈਂਦਾ ਪਿੰਡ 'ਚ, ਮੈਂ ਤੈਨੂੰ ਦੱਸਾਂ, ਭਲੇ ਪੁਰਸ਼ਾਂ ਦਾ ਬਾਅਦ 'ਚ ਹੀ ਪਤਾ ਲੱਗਦਾ ਹੁੰਦਾ ਹੈ।
ਲੈ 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 ਕਮਲੀਏ, ਉਹਨਾਂ ਨੇ ਤਾਂ ਇਹ ਗੱਲ ਕਹੀ ਤੀ।
ਹਾਂ, ਦਾਜ ਦਹੇਜ ਪਿੱਛੇ ਨਾ ਅੱਜ ਕੱਲ ਦੇਖ ਲਾ ਕਿੰਨੀਆਂ ਉਹੀ ਗੱਲ ਕੁੜੀਆਂ ਬਲੀ ਚੜੀ ਜਾਂਦੀਆਂ ਦਾਜ ਦੀ।
ਉਹ ਸਾਰੇ ਲੋਕ ਲੋਭੀ ਨਹੀਂ ਹੁੰਦੇ, ਚੰਗੇ ਬਥੇਰੇ ਹੁੰਦੇ ਨੇ।
ਹਾਂ, ਨਾਲੇ ਨਾ ਚੰਗੇ ਤਾਂ ਹੁੰਦੇ ਆ, ਪਹਿਲਾਂ ਤਾਂ ਹਰੇਕ ਹੀ ਚੰਗਾ ਹੁੰਦਾ, ਜਦੋਂ ਮੁੰਡੇ ਨੂੰ ਰਿਸ਼ਤਾ ਲੈਣਾ ਹੁੰਦਾ ਉਦੋਂ ਨਹੀਂ ਕੁਛ ਮੰਗਦਾ ਹੁੰਦਾ, ਜਦੋਂ ਕੁੜੀ ਵਿਆਹ ਕੇ ਘਰੇ ਵਗ ਜਾਂਦੀ ਨਾ ਉਦੋਂ ਮੂੰਹ ਟੱਟਦੇ ਆ।
ਉਹ ਤੂੰ ਤਾਂ ਲਾਲਚੀ ਲੋਕਾਂ ਦੀ ਗੱਲ ਕਰੀ ਜਾਨੀ ਏ, ਇਹ ਧਰਤੀ ਤਾਂ ਹੀ ਖੜੀ ਐ ਜੇ ਚੰਗੇ ਬੰਦੇ ਨੇ ਤੇ ਨਹੀਂ ਡੋਲ ਨਾ ਜਾਵੇ।
ਹਾਂ, ਨਾ ਚੰਗੇ ਬੰਦਿਆਂ ਨੂੰ ਤੂੰ ਤਾਂ ਐ ਗੱਲਾਂ ਕਰਦਾ ਜਾਣੇ ਦੀ, ਬੰਦਿਆਂ ਨਾਲ ਤੂੰ ਰੋਜ਼ ਹੀ ਗੱਲਾਂ ਬਾਤਾਂ ਕਰਕੇ ਉਹਨੇ ਪਹਿਲੀ ਵਾਰ ਤੂੰ ਅਗਲੇ ਦੇ ਘਰੇ ਗਿਆ, ਪਹਿਲੀ ਵਾਰ ਗਈ।
ਵਿਚੋਲੇ ਵਿਚੋਲੇ ਨੇ ਤਾਂ ਦੱਸਿਆ ਤੀ, ਨਾਲੇ ਗੱਲ ਤਾਂ ਮੇਰੀ ਗੱਲ ਸੁਣ ਲੈ, ਬੰਦੇ ਨਾਲ ਗੱਲ ਇੱਕ ਕਰਕੇ ਹੀ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਬੰਦਾ ਹੈ, ਲਾਲਚ ਵਾਲੀ ਕੋਈ ਗੱਲ ਹੀ ਨਹੀਂ ਕਰਦੇ ਤੀ।
ਹਾਂ, ਉਹ ਕਿੱਥੇ ਕਰਦੇ ਹੁੰਦੇ ਨੇ ਲਾਲਚ ਵਾਲੀ ਗੱਲ। ਚੱਲ ਫਿਰ ਰਾਜਵੀਰ ਦੀ ਹਾਂ ਤਾਂ ਕਰਾਓ, ਜੇ ਕੁੜੀ ਹਾਂ ਕਰੂਗੀ ਫੇਰ ਹੀ ਕਰਕੇ ਆਉਂਗੇ।
ਲੈ ਲੈ ਲੈ, ਉਹ ਕੁੜੀ ਤਾਂ ਨਿਆਣੀ ਐ, ਬੇਬੇ ਨੂੰ ਵੀ ਕਿਹਾ ਸੀ।
ਰਾਜਵੀਰ ਨੂੰ ਪੁੱਛ ਲਿਆ? ਹਾਂ।
ਉਹ ਥੋੜਾ ਜਿਹਾ ਨਾ ਉਮਰ ਦਾ ਫਰਕ ਸੀ।
ਕਿੰਨਾ ਕੁ?
ਬਸ ਆਹੀ 5-7 ਸਾਲਾਂ ਦਾ ਫਰਕ ਹੈ ਭੈਣ ਨਾਲ, ਥੋੜੀ ਉਮਰ ਵੱਡੀ ਤੀ।
ਤੂੰ ਮੇਰੇ ਕੋਲੇ ਚਲਾਕੀਆਂ ਜਿਹੀਆਂ ਨਾ ਖੇਡ, ਮੈਂ ਤੈਨੂੰ ਦੱਸਾਂ।
ਉਹ ਚਲਾ
ਤਾਈ ਕੀ ਉੱਥੇ ਰਿਸ਼ਤੇਦਾਰੀ ਹੈ, ਮੈਂ ਤਾਂ ਹੀ ਹੁਣ ਤਾਈ ਕੋਲੇ ਜਾਂਦੀ ਸੀ, ਤਾਈ ਨੇ ਮੈਨੂੰ ਦੱਸਿਆ ਹੈ, ਕਹਿੰਦੀ 10-12 ਸਾਲ ਵੱਡਾ ਹੈ ਮੁੰਡਾ ਰਾਜਵੀਰ ਨੂੰ।
ਉਹ ਇੰਨਾ
ਕੁੜੀ ਨੂੰ ਗੱਲ ਦੱਸ ਦੇ, ਮੈਂ ਤੈਨੂੰ ਦੱਸਾਂ, ਹੁਣ ਦੱਸ ਦੇ, ਕੱਲ ਨੂੰ ਵਿਆਹ ਤੋਂ ਬਾਅਦ ਤਲਾਕ ਹੋ ਜੂ।
ਉਹੀ ਗੱਲ ਹੋ ਗਈ, ਉਹੀ ਗੱਲ ਹੋ ਗਈ ਜਿਹੜੀ ਦਾ ਮੈਨੂੰ ਡਰ ਤੀ, ਤਾਂ ਹੀ ਤਾਂ ਮੈਂ ਕਿਸੇ ਰਿਸ਼ਤੇਦਾਰ ਨੂੰ ਲੈ ਜਾਂਦਾ ਤੀ ਵੀ ਕੋਈ ਭਾਨੀ ਮਾਰੂ।
ਹਾਂ ਹਾਂ, ਅੱਛਾ
ਲੈ ਉਹੀ ਗੱਲ ਤੂੰ ਕਹੀ ਜਾਨੀ ਐ, ਉਹੀ ਗੱਲ ਤਾਈ ਨੇ ਕਰ।
ਜਾਵੇ ਤੇਰੇ,
ਉਹ ਤਾਈ ਨੂੰ ਆਏ ਐ ਵੀ ਇਹਨਾਂ ਦੀ ਕੁੜੀ ਵਿਆਹੀ ਜਾਊ, ਮੁਫਤ ਕਾਰਜ ਹੋ ਜੂ ਤਾਂ ਲੱਗਦੀ ਐ, ਉਹ ਲੱਗਦੀ ਐ ਆਪਣੇ ਤੇ ਲੱਗਦੀ ਤਾਈ।
ਮੈਂ ਤਾਂ ਕੀ ਲੈਣਾ। ਚੱਲ ਰਾਜਵੀਰ ਨੂੰ ਪੁੱਛ ਲੈਣੇ ਕਿ ਦੇਖੋ ਕੁੜੀ ਨੂੰ ਤਾਂ ਮੈਂ ਤਾਂ ਦੱਸੂਗੀ ਵੀ ਭਾਈ ਮੁੰਡਾ 10 ਸਾਲ 12 ਸਾਲ ਵੱਡਾ ਤੇਥੋਂ, ਜੇ ਤੈਨੂੰ ਪਸੰਦ ਹੈ ਤਾਂ ਹਾਂ ਕਰ ਦੇ, ਨਹੀਂ ਪਸੰਦ ਤਾਂ ਜਵਾਬ ਦੇ ਦੇ।
ਤਾਇਆ ਦਾ ਬੰਦਾ ਠੀਕ ਐ ਹਜੇ। ਉਹ 12 12
ਭਲਾ ਜਦੋਂ ਕੁੜੀ ਨੂੰ ਮੁੰਡਾ ਨਾ ਪਸੰਦ ਹੋਇਆ ਵੀ ਤੂੰ ਨੰਦ ਦੇ ਕੇ ਕੀ ਕਰੇਗਾ, 4 ਦਿਨਾਂ ਨੂੰ ਘਰੇ ਆ ਕੇ ਬਹਿ ਜੂ।
ਮੇਰੀ ਗੱਲ ਸੁਣ ਲੈ, 12 ਸਾਲਾਂ ਦਾ ਵੇਰਵਾ ਨਾ ਪਾਈ, 5-7 ਸਾਲਾਂ ਦਾ ਵੇਰਵਾ ਪਾ ਦੀ।
ਨਾ ਮੈਂ ਤਾਂ ਹੀ ਪਾ ਦੂੰ ਵੀ ਮੁੰਡਾ ਤੇਥੋਂ ਭਾਈ 10-12 ਸਾਲ ਛੋਟਾ ਹੈ, ਜਵਾਕ ਆ, ਗੋਦੀ ਚੱਕ ਕੇ ਖੜੇ ਹੋਣ ਵਾਲਾ ਹੈ।
ਉਹ ਕਾਮਲੀਏ, 5 ਤੇ 7 ਉਹੀ 12 ਤਾਂ ਹੋ ਗਏ।
ਹਾਂ, ਮੈਂ ਤੈਨੂੰ ਦੱਸਾਂ, ਮੈਂ ਤਾਂ ਸਹੀ ਗੱਲ ਦੱਸੂਗੀ, ਐਵੇਂ ਤੁਸੀਂ ਮਾਂ ਪੁੱਤ ਦੋਨੇ ਨਾ ਉਹੀ ਗੱਲ ਕਰਕੇ ਗੁੱਛ ਮੁੱਛ ਕੇਰਾਂ ਸਿੱਟਿਆ ਹੋਗੇ।
ਕਿਸੇ ਦੇ ਗੱਲ ਸਮਝ ਚ ਆਉਂਦੀ ਹੈ, ਕਿਸੇ ਤੇ ਨਹੀਂ ਆਉਂਦੀ।
ਇਹ ਕੋਈ ਗੁੱਡੇ ਗੁੱਡੀਆਂ ਦਾ ਖੇਲ ਨਹੀਂ, ਮੈਂ ਤੈਨੂੰ ਦੱਸਾਂ। ਵਿਆਹ ਕਰਨਾ, ਵਿਆਹ ਜ਼ਿੰਦਗੀ 'ਚ ਇੱਕ ਵਾਰੀ ਹੁੰਦਾ ਹੁੰਦਾ।
ਚੰਗਾ ਤੇਰੀ ਮਰਜ਼ੀ ਐ, ਪੁੱਛ ਲੈ ਫਿਰ ਭੈਣ ਨੂੰ, ਜੇ ਮੰਨ ਜੂਗੀ ਤਾਂ।
ਹਾਂ ਹਾਂ, ਮੰਨ ਜੂਗੀ ਤਾਂ ਪੁੱਛ ਲੈਣੀ ਆ ਮੈਂ।
ਉਹ ਮੈਨੂੰ ਤਾਂ ਐਂ ਸੀ ਸਾਕ ਵਾਲਾ ਵਧੀਆ ਤੇ ਮੁਫਤ ਹੁੰਦਾ ਸੀ, ਕਾਹਨੂੰ ਕਿਤੇ ਹੱਥਾਂ ਚੋਂ ਨਾ ਟਪਾ ਦਿਓ।
ਵੇ ਕੱਲੇ ਮੁਫਤ ਕੰਨੀ ਕੀ ਦੇਖੇਗਾ, ਕੱਲ ਨੂੰ ਜੇ ਇੱਥੇ ਬਾਹਰ ਚ ਆ ਕੇ ਬਹਿ ਗਈ ਫੇਰ।
ਤੂੰ ਤਾਂ ਨਾ ਚੰਗਾ ਬੋਲਦੀ ਨਹੀਂ ਹੁੰਦੀ, ਹਾਂ ਪੁੱਠਾ ਬੋਲਦੀ ਹੁੰਦੀ ਐ ਸਾਰਾ ਦਿਨ।
ਮੈਂ ਤਾਂ ਮਾੜਾ ਹੀ ਬੋਲਦੀ ਆ, ਮੈਂ ਤਾਂ ਉਹੀ ਗੱਲ ਪਹਿਲਾਂ ਕਹੇ ਰਿਸ਼ਤੇ ਉਹਨੇ ਮੋੜੇ ਹੈਗੇ, ਤੇਰੀ ਭੈਣ ਕਹੇ ਪੜੀ ਨੱਕ ਥੱਲੇ ਤਾਂ ਰਿਸ਼ਤਾ ਨਹੀਂ ਆਉਂਦਾ ਉਹਦੇ ਕੋਈ।
ਚੰਗਾ ਚੰਗਾ ਪੁੱਛ ਲੈ ਫਿਰ।
ਹਾਂ ਚੰਗਾ।
ਮੈਨੂੰ ਐਂ ਲੱਗਦਾ ਵੀ ਇੰਨਾ ਵਧੀਆ ਰਿਸ਼ਤਾ ਤੀ, ਇਹ ਬੁੜੀਆਂ ਵਾਲੀ ਗੱਲ ਕਿਤੇ ਉਹੀ ਨਾ ਕਰ ਜਾਣ, ਕਿਤੇ ਰਿਸ਼ਤਾ ਹੀ ਨਾ ਹੱਥੋਂ ਲਗਾ ਦੇਣ। ਉਹ ਮੈਂ ਤਾਂ ਕਿਸੇ ਰਿਸ਼ਤੇਦਾਰ ਨੂੰ ਵੀ ਨਹੀਂ ਸਾਦਾ ਤੀ, ਆ ਤਾਈ ਨੇ ਸਾਰੇ ਕੰਡੇ ਬੀਜੇ।
ਐਂ ਸੀਗਾ ਵੀ ਰਿਸ਼ਤਾ ਹੋ ਜਾਊਗਾ, ਇਹ ਤਾਂ ਸਹੇਲੀ ਨੇ ਹੋਰ ਹੀ ਕੁਝ ਦੱਸਤਾ। ਆਉਂਦੀ ਆ ਹਰਪ੍ਰੀਤ, ਇਹਨੂੰ ਦੱਸਦੀ ਆ।
ਕੀ ਹੋ ਗਿਆ ਬੇਬੇ?
ਕਿੱਧਰੋਂ ਆਈ ਆ ਤੂੰ?
ਮੈਂ ਤਾਂ ਮਾੜਾ ਜਿਹਾ ਤਾਈ ਕੋਲੇ ਜਾਂਦੀ ਸੀ, ਉੱਥੇ ਦਾ ਬਾਈ ਟੱਕਰ ਗਿਆ ਰਾਜਵੀਰ ਦਾ, ਉਹ ਮੈਨੂੰ ਪੁੱਠੀ ਮੋੜ ਲਿਆ।
ਹਾਂ, ਕੀ ਆਦਾ?
ਉਹ ਕਹਿੰਦਾ ਤਾਏ ਨੂੰ ਤਾਂ ਮੈਂ ਕਿਹਾ ਆ ਵੀ ਕੱਲ ਨੂੰ ਆਪਾਂ ਦੇਖਾਂਗੇ, ਜੇ ਲੋਟ ਲੱਗਿਆ ਤਾਂ ਕਹਿੰਦਾ ਸ਼ਗਨ ਪਾਈ ਦੇਵਾਂਗੇ।
ਅੱਛਾ,
ਹਾਂ,
ਨਹੀਂ ਇਹ ਤਾਂ ਹੋਰ ਹੀ ਪੰਗਾ ਹੋ ਗਿਆ। ਇਹਦੀ ਸਹੇਲੀ ਨੂੰ ਪੁੱਛ ਲਿਆ ਉਹਨੇ ਫੋਨ ਕਰਕੇ।
ਸਹੇਲੀ ਇਹਦੇ ਉੱਥੋਂ ਦੀ ਨਾਲ ਪੜ੍ਹਦੀ ਸੀ ਕੋਈ ਕੁੜੀ।
ਆਹੋ, ਇਹਦੇ ਨਾਲ ਪੜਦੀ ਸੀ, ਉਹਨਾਂ ਦਾ ਘਰ ਕੋਲ ਹੀ ਆ, ਕੰਧ ਨਾਲ ਕੰਧ ਆ ਕਹਿੰਦੀ।
ਅੱਛਾ
ਇਹ ਸਹੇਲੀ ਆ, ਚਾਚੇ ਦਾ ਪੁੱਤੀ ਆ।
ਬੇਬੇ ਜੀ, ਕੰਧ ਨਾ ਕੰਧ ਆ, ਫਿਰ ਤਾਂ ਪੰਗਾ ਹੀ ਹੋ ਗਿਆ ਗੱਲ ਨਾ।
ਪੰਗਾ ਤਾਂ ਆਪੇ ਬਸ, ਉਹ ਤਾਂ ਕਹਿੰਦੀ 10 ਸਾਲ ਵੱਡਾ ਤਾਂ ਇੱਥੋਂ ਤੱਕ ਹੈ। ਉਹ ਕਹਿੰਦੀ ਮੈਂ ਨਹੀਂ ਕਰਾਉਂਦੀ, ਰਾਜਵੀਰ ਕਹਿੰਦੀ 10 ਸਾਲ ਵੱਡੇ ਦਾ,
10 ਕਿਹੜੇ, 12 ਸਾਲ ਵੱਡਾ ਮੁੰਡਾ।
12 ਸਾਲ ਵੱਡਾ ਹੈ।
ਆਹੋ, ਭਲਾ ਜਦੋਂ ਕੁੜੀ ਨੂੰ ਮੁੰਡਾ ਨਹੀਂ ਪਸੰਦ ਆ, ਵਿਆਹ ਕਰਕੇ ਕੀ ਕਰੋਗੇ?
ਫਿਰ ਮੈਂ ਤਾਂ ਆਪ ਆਏਂ ਕਹਿੰਦੀ ਸੀ, ਮੈਂ ਗੁਰਲਾਲ ਨੂੰ ਕਹਦੇ ਬਸ ਕਰ, ਕਿਸੇ ਕੋਲੇ ਨਾ ਜਾ।
ਹਾਂ ਹਾਂ, ਕੀ ਲੋੜ ਹੈ?
ਹਾਂ, ਤਾਂ ਹੀ ਤਾਂ ਬਣੇ ਹੁਣ ਉਹ ਮੈਂ ਤੈਨੂੰ ਦੱਸਾਂ ਵੀ ਕੁਛ ਮੰਗਦੇ ਨਹੀਂ, ਮੁੰਡਾ ਹੋ ਗਿਆ ਵੱਡਾ ਉਮਰ ਦਾ,
ਹਾਂ, ਮੰਗਣ ਕੀ? ਅਕੇ ਤਿੰਨ ਮੰਜ਼ਲੀ ਤਾਂ ਕੋਠੀ ਹੈ, 10 ਕਿੱਲੇ ਵਾਹਣ ਦੇ ਆ, ਮੰਗਦੇ ਕੁਛ ਨਹੀਂ ਆ, ਮੰਗਣ ਕਿੱਥੋਂ ਜਦੋਂ ਅਗਲੇ ਦਾ ਮੁੰਡਾ ਵੱਡਾ ਹੈ?
ਮੁੰਡਾ ਤਾਂ ਕਹਿੰਦੇ 45 ਸਾਲ ਦਾ ਹੈ।
ਨਾਲੇ ਬੇਬੇ ਅੱਜ ਤਾਂ ਆਪਾਂ ਕਰ ਦਿਆਂਗੇ ਵਿਆਹ, ਕੇਰਾਂ ਤਾਂ ਉਹੀ ਗੱਲ, ਕੇਰਾਂ ਗੁੱਥ ਮੁੱਥ ਕਰਕੇ ਤੋਰ ਦਿਆਂਗੇ ਕੁੜੀ ਨੂੰ, ਕੱਲ ਨੂੰ ਫੇਰ ਆ ਜੂਗੀ ਇਹ।
ਨਹੀਂ ਤਾਂ ਅੱਧਾ ਬੁੜਾ ਫਿਰ 45 ਸਾਲ ਦਾ ਆਪਣੇ
ਵਿਚੋਲਾ ਤਾਂ ਪੈਸੇ ਬਣਾਉਣ ਨੂੰ ਫਿਰਦਾ ਹੈ, ਵਿਚੋਲੇ ਨੂੰ ਤਾਂ ਅੱਜ ਕੱਲ ਲੱਖ ਰੁਪਈਆ ਬਣਦਾ।
ਕੁੜੀਆਂ ਤਾਂ ਕਿਤੇ ਥਿਆਉਂਦੀਆਂ ਨਹੀਂ,
ਹਾਂ, ਤਾਂ ਕਰਾਉਂਦੇ ਆ ਇਹ ਸਾਕ।
ਕੁੜੀਆਂ ਥਿਆਉਂਦੀਆਂ ਵੀ ਨਹੀਂ, ਰਿਸ਼ਤੇ ਨਹੀਂ ਹੁੰਦੇ।
ਆਪਣੇ ਕੋਲੇ 12 ਸਾਲ ਵੱਡਾ ਕਹਿੰਦੇ ਆ, ਉਹ ਤਾਂ ਦੇਖ ਕੇ ਪਤਾ ਲੱਗੂ, ਕੀ ਪਤਾ ਮੁੰਡਾ ਅੱਧਾ ਬੁੜਾ ਹੋਵੇ।
ਉਹ ਕੁੜੀ ਤਾਂ ਆਂਹਦੀ 45 ਸਾਲ ਦਾ ਹੈ, 45 ਸਾਲ ਦਾ ਤਾਂ ਕਹੀ ਜਾਂਦੀ ਮੈਂ ਤੈਨੂੰ।
ਹਾਂ, ਹੈ ਨਾ ਕੁੜੀ 20 ਸਾਲਾਂ ਦੀ, ਮੁੰਡਾ 45 ਸਾਲ ਦਾ, ਮੇਲ ਕੀ ਹੈ?
ਹਾਂ ਹਾਂ, ਇਹ ਤਾਂ ਮੈਂ ਕਹਿੰਦੀ ਆ ਵੀ ਭੈਣੇ ਆਪਾਂ ਨਹੀਂ ਕਰਦੇ।
ਕੋਈ ਨਹੀਂ, ਮੈਂ ਕਰਦੀ ਆ ਰਾਜਵੀਰ ਨਾਲ ਚੰਗਾ ਗੱਲ।
ਆਹੋ ਕਰ ਲੈ ਤੂੰ ਜਾ ਕੇ ਗੱਲ। ਦੇਖ ਲੈ, ਇਹ ਤਾਂ ਆਪ ਨਹੀਂ ਕਰਕੇ ਰਾਜੀ, ਵਧੀਆ ਗੁਰਲਾਲ ਨੂੰ ਕੀ ਪਤਾ ਭੋਲਾ ਭਾਲਾ, ਉਹ ਤਾਂ ਮੁੰਡੇ ਨੂੰ ਐ ਨਹੀਂ ਦੇਖਿਆ ਨੇ। ਅੱਜ ਕੱਲ੍ਹ ਜਿਹੜੇ ਸੌਖੇ ਹੁੰਦੇ ਨਾ ਮੁੰਡੇ, ਉਹਨਾਂ ਦੀ ਉਮਰ ਦਾ ਨਹੀਂ ਪਤਾ ਲੱਗਦਾ ਹੁੰਦਾ ਵੀ ਇਹ ਕਿੱਡੀ ਕੁ ਉਮਰ ਦਾ ਹੈਗਾ। ਹੁਣ ਕੰਮ ਨਹੀਂ ਕਰਦਾ, ਉਹ ਧੰਦਾ ਨਹੀਂ ਕਰਦਾ, ਬਾਂਹ ਠੇਕੇ ਦੇ ਦਿੰਦੇ ਹੈਗੇ, ਵਿਹਲਾ ਰਹਿੰਦਾ ਹੈਗਾ, ਮੱਛ ਵਰਗਾ ਹੋਇਆ ਪਿਆ ਹੋਊਗਾ, ਐਂ ਲੱਗਦਾ ਇਹਨੂੰ ਤੋਂ ਵੀ ਛੋਟੀ ਉਮਰ ਦਾ ਹੀ ਹੈ।
ਤੂੰ ਮੈਂ ਮਰ ਜਾਣੀ, ਕਿਵੇਂ ਮੂੰਹ ਫਲਾਈ ਬੈਠੀ ਐ? ਕੀ ਗੱਲ ਐ ਕੋ ਬੈਠੀ ਆਂ ਆਕੜੀ ਜੀ? ਕੀ ਗੱਲ ਹੋ ਗਈ? ਨਾ ਤੇਰੀ ਸਹੇਲੀ ਨਾਲ ਗੱਲ ਹੋ ਗਈ?
ਆਹੋ ਹੋ ਗਈ ਗੱਲ, ਸ਼ੁਕਰ ਆ ਬਾਬਾ ਵੀ ਉੱਥੇ ਮੇਰੀ ਸਹੇਲੀ ਸੀ, ਜੇ ਨਾ ਹੁੰਦੀ ਨਾ ਮੇਰੀ ਸਹੇਲੀ, ਮੇਰਾ ਤਾਂ ਜਮੀ ਬੇੜਾ ਬਹਿ ਗਿਆ ਸੀ।
ਕੀ? ਮੈਨੂੰ ਤਾਂ ਦੱਸਤਾ ਸੀ ਤਾਈ ਨੇ, ਆ ਬੇਬੇ ਕਰਦੀ ਐ ਜਿੰਨੇ ਕੰਮ ਕਰਦੀ ਐ। ਬੇਬੇ ਨੂੰ ਆਏ ਐ ਵੀ ਕੁੜੀ ਸੌਖੀ ਰਹੂਗੀ, ਕੇਰਾਂ ਵਿਆਹ ਦੀਏ ਵਿਆਹ ਕੇ।
ਸੌਖੀ ਮੈਂ ਕਾਹਦੇ ਨਾਲ ਰਹੂੰਗੀ?
ਹਾਂ, ਨਾ ਕਿੱਡੀ ਉਮਰ ਦੱਸੀ ਐ ਭਲਾ?
45 ਸਾਲ ਉਮਰ ਹੈ।
ਬੂ ਮੈਂ ਮਰ ਜਾਣੀ ਨੀ, ਤੇਰੀ ਮਾਂ ਤਾਂ ਤੈਨੂੰ ਬੁੜੇ ਨਾਲ ਵਿਆਹੁਣ ਨੂੰ ਫਿਰਦੀ ਐ। ਮੈਂ ਤੈਨੂੰ ਕਦੇ ਆਖਿਆ ਵੀ ਭਾਈ ਪੜ੍ਹਾਈ ਲਿਖਾਈ ਕਰੀਏ, ਹੁਣ ਕੋਈ ਨਹੀਂ ਮੁੰਡਾ ਤੇ ਆ ਜਾਊਗਾ?
ਤੇ ਹੋਰ ਹੁਣ
ਬੇਬੇ ਨੂੰ ਤਾਂ ਐ ਹੋਇਆ ਪਿਆ ਕਮ ਨਹੀਂ ਮੇਰੀ ਕੁੜੀ ਤਾਂ ਕੁਮਾਰੀ ਨਾ ਰਹਿ ਜੇ।
ਮੰਨਿਆ ਘਰ-ਬਾਰ ਸੋਹਣਾ ਹੈ, ਜ਼ਮੀਨ ਹੈ 10 ਕਿੱਲੇ, ਸਭ ਕੁਛ ਹੈ ਘਰੇ ਸੰਦ ਸੰਦੇੜੇ। ਗੱਲ ਕਰ ਹੁਣ ਉਹਦੀ ਉਮਰ, ਮੇਰੀ ਉਮਰ ਕਿੱਥੇ ਤੇ ਉਹਦੀ ਉਮਰ ਕਿੱਥੇ? ਨਾ ਬੰਦਾ ਨਾਲ ਤੁਰਦਾ ਵੀ ਸੋਹਣਾ ਲੱਗੇ।
ਤੂੰ ਤਾਂ ਹੁਣ 20 ਸਾਲਾਂ ਦੀ ਐ। ਕਿੱਥੇ 20 ਸਾਲ, ਕਿੱਥੇ 45 ਸਾਲ, ਹੈ ਕਿੰਨਾ ਫਰਕ ਐ?
ਹਾਂ ਲੈ ਕਿੰਨਾ ਫਰਕ ਹੈ।
ਚਲ ਥੋੜਾ ਕਣਾ ਭਾਈ ਕੋਈ 5-4 ਸਾਲਾਂ ਦਾ ਹੁੰਦਾ ਕਰ ਵੀ ਦਿੰਦੇ। ਹੁਣ ਮੇਰਾ ਤੇ ਤੇਰੇ ਬਾਈ ਦਾ 4-5 ਸਾਲਾਂ ਦਾ ਫਰਕ ਐ।
ਦੇਖ ਭਾਬੀ, ਮੈਨੂੰ ਨਹੀਂ ਪਤਾ ਹੈਗਾ, ਬਾਈ ਨੂੰ ਕਹਿ, ਬੇਬੇ ਨੂੰ ਕਹਿ, ਕੁਛ ਮਰਜ਼ੀ ਕਹਿੰਦੇ ਨੂੰ ਕਹਿ, ਜਵਾਬ ਦਿਓ, ਮੈਨੂੰ ਮਨਜ਼ੂਰ ਨਹੀਂ ਹੈਗਾ ਰਿਸ਼ਤਾ ਇਹ।
ਤੇ ਮਨਜ਼ੂਰ ਜੇ ਤੈਨੂੰ ਨਹੀਂ, ਮੈਨੂੰ ਕਿਹੜਾ ਹੈਗਾ? ਮੈਂ ਤਾਂ ਆਪ ਜਵਾਬ ਦਿੰਨੀ ਆ।
ਬਸ ਫਿਰ ਤੂੰ ਜਵਾਬ ਦੇ ਦੇ।
ਹਾਂ,
ਚੱਜ ਦੀ ਗੱਲ ਨਾ ਕੋਈ ਕਰੀ, ਜਵਾਬ ਦਵਾ ਦੇ ਕੁੜੀ ਤੋਂ।
ਲੈ ਮੈਂ ਥੋੜਾ ਜਵਾਬ ਦਵਾਉਣੀ ਆ, ਤੇਰੀ ਭੈਣ ਨੂੰ ਪੁੱਛ ਲੈ ਜੇ ਤੇਰੀ ਭੈਣ ਨੂੰ ਮਨਜ਼ੂਰ ਹੋ।
ਉਹ ਤੈਨੂੰ ਆਖਿਆ ਤੀ ਆ ਮੈਂ, ਤੂੰ ਕਿਉਂ ਦੱਸੀ ਜਾਨੀ ਹੈ ਭੈਣ ਨੂੰ?
ਕੀ ਆਖਿਆ ਸੀ? ਮੈਂ ਥੋੜਾ ਦੱਸਿਆ, ਪੁੱਛ ਲੈ ਇਹਨੂੰ, ਇਹਨੇ ਆਦੀ ਸਹੇਲੀ।
ਨਾ ਬਈ ਮੈਂ ਆਪ ਹੀ ਪਤਾ ਕਰ ਲਿਆ ਮੇਰੀ ਸਹੇਲੀ ਤੋਂ ਸਾਰਾ, ਤੇ ਨਾਲੇ ਜਿੱਦੇ ਲਿਆ ਕੇ ਮੇਰੇ ਮੂਹਰੇ ਬਿਠਾਉਂਗੇ ਉਹਦੇ ਕੀ ਮੈਨੂੰ ਪਤਾ ਨਾ ਲੱਗੂਗਾ?
ਭੈਣੇ ਆਪ
ਤੇ ਜੇ ਮੈਂ ਉਹਦੇ ਜਵਾਬ ਦੇ ਤਾਂ ਫੇਰ ਕੀ ਕਰੋਗੇ?
ਲੈ ਭੈਣੇ, ਤੂੰ ਕਿਤੋਂ ਪਤਾ ਕਰ ਲਿਆ ਤੂੰ?
ਸਹੇਲੀ ਆ ਮੇਰੀ ਉੱਥੇ, ਉਹਨੇ ਦੱਸਤਾ ਮੈਨੂੰ ਵੀ ਮੁੰਡੇ ਦੀ ਉਮਰ ਤਾਂ 45 ਸਾਲ, ਉਹ ਤਾਂ ਕਹਿੰਦੀ ਮੇਰਾ ਚਾਚਾ ਲੱਗਦਾ।
45 ਸਾਲ ਉਮਰ ਹੈ?
ਹਾਂ, 45 ਸਾਲ।
ਉਹ ਕਮਲੀਏ ਭੈਣੇ, ਚਾਚਾ ਤਾਂ ਰਿਸ਼ਤੇ 'ਚ ਲੱਗਦਾ ਤੀ, ਉਮਰ ਤਾਂ ਬਾਹਲੀ ਵੱਡੀ ਨਹੀਂ ਹੈਗੀ ਉਹਦੀ ਕੋਈ ਤੇਰੇ ਨਾਲ।
ਕਿੰਨੇ ਸਾਲਾਂ ਦਾ ਫਿਰ ਤੂੰ ਦੱਸ?
ਉਹ ਆਹੀ 5-7 ਸਾਲਾਂ ਦਾ ਫਰਕ ਹੈ।
ਤੂੰ 5-7 ਸਾਲਾਂ ਦਾ ਕਹੀ ਜਾਂਦਾ, ਉਹ ਕੁੜੀ ਝੂਠ ਬੋਲਦੀ ਹੈ ਜਿਹੜੀ ਪਿੰਡ ਦੀ ਉਹਨਾਂ ਨੇ। ਅਗਲਾ ਕਹਿੰਦੀ ਹੁੰਦਾ, ਮੈਂ ਤੈਨੂੰ ਦੱਸਾਂ, ਪਿੰਡ ਵਾਲੇ ਨੂੰ ਵੱਧ ਪਤਾ ਹੁੰਦਾ ਹੈ।
ਤਾਂ ਹੀ ਤਾਂ ਮੈਂ ਗੱਲ ਬੁੱਝ ਗਈ ਸੀਗੀ ਵੀ ਬੇਬੇ ਐਂ ਕਾਹਤੋਂ ਕਹਿੰਦੀ ਹੈ ਵੀ ਉਹਨਾਂ ਦੀ ਕੋਈ ਮੰਗ ਮੰਗਾਈ ਨਹੀਂ ਹੈਗੀ।
ਹਾਂ, ਇਹ ਤਾਂ ਕੁੜੀ, ਇਹ ਤਾਂ ਭਾਈ ਬੇਬੇ ਤੇ ਤੇਰਾ ਭਰਾ ਤਾਂ ਨਾ ਤੈਨੂੰ ਖੂਹ 'ਚ ਧੱਕਾ ਦੇਣ ਨੂੰ ਫਿਰਦੇ ਆ ਕੁੜੀਏ, ਜੇ ਡਿੱਗਣਾ ਤਾਂ ਡਿੱਗ
ਮੰਗ ਮੰਗਾਈ ਤਾਂ ਹੀ ਨਹੀਂ ਹੈਗੀ।
ਭੈਣੇ ਮੇਰੀ ਗੱਲ ਸੁਣ ਲੈ, 10 ਕਿੱਲੇ ਜ਼ਮੀਨ ਤੀ, 3 ਮੰਜ਼ਲੀ ਕੋਠੀ ਤੀ, ਮੌਜਾਂ ਕਰੇਂਗੀ ਮੌਜਾਂ ਤੂੰ ਤਾਂ।
ਪਾ। ਹਾਂ
ਮੈਨੂੰ ਤਾਂ ਨਾ ਕਿਸੇ 2 ਕਿੱਲਿਆਂ ਵਾਲੇ ਦੇ ਵਿਆਹ ਦੇ, ਪਰ ਮੈਂ ਬੁੜੇ ਨਾਲ ਵਿਆਹ ਨਹੀਂ ਕਰਾਉਂਦੀ ਹੈਗੀ।
ਤੇ ਹਾਂ
2 ਕਿੱਲਿਆਂ ਇਹਦੇ ਕੀ ਕਰੇਂਗੀ? ਖਾਣ ਨੂੰ ਦਾਣੇ ਵੀ ਨਹੀਂ ਆਉਣੇ, ਵੇਚਣ ਨੂੰ ਕਿੱਥੋਂ ਹੋਣਗੇ?
ਵੇ ਬੁੜਾ 4 ਦਿਨਾਂ ਨੂੰ ਮਰ ਗਿਆ ਨਾ, ਉਹ ਬੁੜਾ ਹੋਇਆ ਪਿਆ, 45 ਸਾਲਾਂ ਦਾ ਹੋਇਆ ਪਿਆ, 4 ਦਿਨਾਂ ਨੂੰ ਮਰ ਗਿਆ, ਕੁੜੀ ਫੇਰ ਬਾਹਰ ਚੱਕ ਕੇ ਬਹਿ ਜੂ।
ਮੈਂ ਤਾਂ ਆਪੇ ਤੰਗੀਆਂ ਕੱਟ ਲੂੰਗੀ।
ਉਹ ਕਮਲੀਏ, ਉਹ ਮਰਨਾ ਜੰਮਣਾ ਦਾ ਲੀਲੀ ਛਤਰੀ ਦੇ ਹੱਥ 'ਚ ਹੈ, ਇਹ ਤਾਂ ਜੰਮਦੇ ਮਰੀ ਜਾਂਦੇ ਨੇ।
ਹਾਂ, ਉਹ ਫਿਰ ਕੋਈ ਹਾਨ ਪਰਵਾਨ ਤਾਂ ਹੋਵੇ ਮਾੜਾ ਮੋਟਾ ਤਾਂ ਕੁਛ ਦੇਖ, ਜੇ ਕੁੜੀ 20 ਸਾਲਾਂ ਦੀ ਮੁੰਡਾ 25 ਦਾ ਹੋਵੇ।
ਉਹ ਬਾਲਾ ਫਰਕ ਨਹੀਂ ਹੈਗਾ, ਉਹਦਾ ਭਾਨੀ ਮਾਰਦੇ ਨੇ ਉਹਨਾਂ ਤੇ ਲੋਕ।
ਮਾਰ ਦੇਣ ਚਾਹੇ ਭਾਨੀ ਮਾਰਨ ਚਾਹੇ ਨਾ ਮਾਰਨ, ਮੈਂ ਤੁਹਾਨੂੰ ਗੱਲ ਦੱਸਤੀ, ਜਦੋਂ ਮੇਰੀ ਸਹੇਲੀ ਦੇ ਪਸੰਦ ਨਹੀਂ ਮੈਂ ਵੀ ਨਹੀਂ ਕਰਵਾਉਂਦੀ ਹੈਗੀ, ਭਾਵੇਂ 15 ਕਿੱਲੇ ਹੋਣ।
ਉਹ ਤੇਰੀ ਸਹੇਲੀ ਨੂੰ ਤਾਂ ਤੇਰੇ ਤੇ ਜਲਣ ਹੋਈ ਪਈ ਐ ਵੀ ਇਹਨੂੰ ਇੰਨਾ ਵੱਡੀ ਕੋਠੀ ਮਿਲੀ ਜਾਂਦੀ ਐ, 10 ਕਿੱਲੇ ਜ਼ਮੀਨ ਐ।
ਉਹਨੇ ਤਾਂ ਮੈਨੂੰ ਬਹਿ ਜਾ ਬਾਈ।
ਤੇ ਜਦੋਂ ਕੁੜੀ ਨੂੰ ਮੁੰਡਾ ਨਹੀਂ ਪਸੰਦ, ਵਿਆਹ ਕਿਹਦਾ ਕਰੇਗਾ?
ਆਹੋ, ਜਦੋਂ ਮੈਨੂੰ ਨਹੀਂ ਪਸੰਦ।
ਤੁਸੀਂ ਵਗ ਜਾਓ ਮਾਂ ਪੁੱਤ, ਤੁਸੀਂ ਜਾ ਬੈਠੋ ਉਹਨਾਂ ਦੇ ਘਰੇ।
ਉਹ ਇਹ ਤਾਂ ਵਿਚਾਰੀ ਨਿਆਣੀ ਐ, ਇਹਨੂੰ ਇਹਨਾਂ ਗੱਲਾਂ ਦਾ ਕੀ ਪਤਾ।
ਹਾਂ,
ਇਹਦਾ ਐਂ ਕਹੀ ਜਾਂਦੀ ਐ ਕਿ ਮੈਨੂੰ 2 ਕਿੱਲਿਆਂ ਤੋਰ ਦੇ। ਉਹ 2 ਕਿੱਲਿਆਂ ਦੀ ਕਾਹਦੀ ਜ਼ਿੰਦਗੀ ਹੁੰਦੀ ਐ?
ਇਹ ਤਾਂ ਵੈਸੇ ਇੱਕ ਕਹਿਣ ਦੀ ਗੱਲ ਹੈਗੀ, ਇਹ ਤਾਂ ਮੈਂ ਤੁਹਾਨੂੰ ਕਚਾਈ ਦਵਾਉਣੀ ਆ।
ਇਹ ਤਾਂ ਊਂ ਕਹਿੰਦੀ ਐ। ਆਹੋ, ਐ ਥੋੜਾ ਕਹਿੰਦੀ ਵੀ ਸੱਚੀ ਮੇਰਾ।
ਸੱਚੀ ਤਾਂ ਨਹੀਂ ਕਹਿੰਦੀ ਵੀ ਸੱਚੀ 2 ਕਿੱਲਿਆਂ ਵਾਲੇ ਦੇ ਤੋਰ ਦੋ।
ਹਾਂ
ਸਾਨੂੰ ਭੈਣੇ ਮੇਰੀ ਗੱਲ ਸੁਣੋ, ਦੁਪਹਿਰੀ ਨਹੀਂ ਹੈਗੀ ਤੂੰ ਸਾਨੂੰ ਸਾਰੀਆਂ
ਬਾਈ ਗੱਲ ਸੁਣ ਲੈ ਮੇਰੀ, ਬਾਣ ਦੇ ਭਾਵੇਂ 5-7 ਕਿੱਲੇ ਹੋਣ, ਬਾਹਲੇ ਨਾ ਹੋਣ, ਪਰ ਮੁੰਡਾ ਭਾਈ ਮੇਰੇ ਹਾਣ ਦਾ ਹੋਵੇ, ਮੈਂ ਤਾਂ ਫੇਰ ਕਰਾਉਂਗੀ, ਨਹੀਂ ਨਹੀਂ ਮੈਂ
ਹਾਂ,
ਨਾ।
ਕਰਾਉਂਦੀ।
ਇਹਦਾ ਮਤਲਬ ਹੁਣ ਇੱਥੇ ਮੈਂ ਜਵਾਬ ਦੇ ਦਿਆਂ?
ਤੇ ਜਵਾਬ ਤਾਂ ਹੁਣ ਦੇਣੀ ਪਊਗਾ।
ਜਵਾਬ ਤਾਂ ਦੇਣਾ ਹੀ ਪਊਗਾ।
ਤੂੰ ਤੈਂ ਕਿਹੜਾ ਜਵਾਬ ਦੇਣਾ? ਤੂੰ ਐ ਕਹਦੇ ਵੀ ਭਾਈ ਸਾਡੀ ਕੁੜੀ ਨੂੰ ਤਾਂ ਮੁੰਡਾ ਨਹੀਂ ਪਸੰਦ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਲੋਕਾਂ ਦਾ ਜ਼ਰੂਰ ਢਿੱਡ ਦੁਖੂਗਾ।
ਹਾਂ, ਲੈ ਤਾਈ ਨੇ ਦੇਖ ਲੈ, ਤਾਈ ਨੇ ਮੈਨੂੰ ਬੋਲ ਮਾਰ ਕੇ ਆਪ ਦੱਸਿਆ। ਤਾਈ ਕਹਿੰਦੀ ਜਿੱਥੇ ਰਿਸ਼ਤਾ ਕਰੀ ਜਾਂਦੇ ਹੋ ਨਾ, ਕਹਿੰਦੀ ਮੁੰਡੇ ਦੀ ਉਮਰ ਬਾਹਲੀ ਵੱਡੀ ਹੈ, ਕਹਿੰਦੀ ਕੱਲ ਨੂੰ ਉਹੀ ਗੱਲ ਮੂਹਰੇ ਆ ਜਾਂਦੀ ਗੱਲ। ਤਾਈ ਕਹਿੰਦੀ ਮੈਂ ਤਾਂ ਘਰ ਦਾ ਕਰਕੇ ਦੱਸਦੀ ਆ।
ਉਹ ਫਿਰ ਸਾਰਾ ਕੰਮ ਤਾਈ ਨਹੀਂ ਕਰੇ, ਕਿਹੜੀ ਐ ਸਹੇਲੀ ਭੈਣ ਦੀ, ਮੈਨੂੰ ਪਤਾ ਹੀ ਐ।
ਉਹ ਤਾਂ ਮੇਰੇ ਕੋਲੇ ਦੱਸਿਆ ਤਾਈ ਨੇ, ਤਾਂ ਫੋਨ ਲਾ ਕੇ ਹਟੀ ਐ।
ਤੂੰ ਦੱਸਦਾ ਹੁਆ ਕਿ ਤੂੰ ਕਿਹੜਾ ਭਲੀ ਐ।
ਲੈ ਮੈਂ ਤਾਂ ਗੱਲ ਹੀ ਨਹੀਂ ਕਰੀ, ਮੈਨੂੰ ਤਾਂ ਉਦੋਂ ਪਹਿਲਾਂ ਬੇਬੇ ਨੇ ਦੱਸਤਾ ਸੀ ਵੀ ਭਾਈ ਉਹਦੀ ਸਹੇਲੀ ਨਾਲ ਗੱਲ ਹੋ ਗਈ ਰਾਜਵੀਰ ਦੀ, ਉਹਨਾਂ ਦੇ ਕੋਲੇ ਹੀ ਘਰ ਕਹਿੰਦੀ ਜਮਾਂ।
ਮੈਨੂੰ ਤਾਂ ਉਹਨਾਂ ਨੇ ਪਹਿਲਾਂ 10 ਵਾਰੀ ਕਿਹਾ ਸੀ ਵੀ ਭਾਈ ਸਾਡੇ ਪਿੰਡ 'ਚ ਗੱਲ ਨਾ ਕਰੋ, ਸਾਡੀ ਤਾਂ ਕਿਸੇ ਨਾਲ ਬਣਦੀ ਨਹੀਂ ਹੈਗੀ, ਸਾਰੇ ਭਾਨੀ ਮਾਰਨ ਵਾਲੇ ਨੇ।
ਹਾਂ ਦੇਖ ਐ ਕਰ, ਜੇ ਤੈਨੂੰ ਜ਼ਿਆਦੇ ਲੱਗਦਾ ਨਾ ਵੀ ਭਾਨੀ ਬਾਈ ਦੀ ਉਹਨਾਂ ਦੇ ਕੋਈ ਗੱਲ ਹੈ ਵੀ ਮੁੰਡਾ ਛੋਟੀ ਉਮਰ ਦਾ, ਐ ਕਰ ਆਪਣੇ ਘਰੇ ਹੀ ਬੁਲਾ ਲਾ, ਇੱਥੇ ਸੱਦ ਲਾ, ਦੇਖ ਲਾਂਗੇ ਅਸੀਂ।
ਹਾਂ, ਜਿੰਨਾ ਚਿਰ ਅੱਖੀ ਦੇਖੇ ਤੁਹਾਨੂੰ ਨਾ ਪਤਾ ਲੱਗਦਾ
ਨਾ
ਹਾਂ ਦੇਖ ਲਾਂਗੇ,
ਹੁੰਦਾ।
ਇਹਦਾ ਮਤਲਬ ਇਹ ਹੈ ਜੇ ਤੁਹਾਨੂੰ ਵੱਡਾ ਲੱਗਿਆ ਮਰਦਾ ਫਿਰ ਤੁਸੀਂ ਜਵਾਬ ਦੇ ਦੋਗੇ ਹੈ।
ਫਿਰ ਜਵਾਬ ਦੇ ਦਾਂਗੇ।
ਹਾਂ, ਫਿਰ ਮੈਂ ਤਾਂ ਜਵਾਬ ਦੇਵਾਂਗੀ।
ਜੇ ਕੁੜੀ ਨੂੰ ਪਸੰਦ ਹੋਇਆ ਤਾਂ ਇੱਥੇ ਆਪਾਂ ਚੁੰਨੀ ਚੜਾਵਾ ਕਰਕੇ ਤੋਰ ਦਿਆਂਗੇ।
ਮੇਰੇ ਨਹੀਂ ਭਾਬੀ, ਤੇਰੇ ਵੀ ਪਸੰਦ ਹੋਣਾ ਚਾਹੀਦਾ, ਫੇਰ ਹਾਂ ਕਰੂੰ ਮੈਂ ਤਾਂ।
ਹਾਂ ਭਾਈ ਮੈਂ ਤਾਂ ਫੋਟੋ ਦੇਖ ਕੇ ਦੱਸਤਾ ਸੀ, ਮੈਨੂੰ ਤਾਂ ਫੋਟੋ ਤੇ ਹੀ ਵੱਡਾ ਲੱਗਦਾ ਸੀ, ਐਡਾ ਤਾਂ ਕੱਦ ਹੈ।
ਤੇ ਨਾਲੇ ਜਦੋਂ ਫੋਟੋ ਤੇ ਐਡਾ ਲੱਗਦਾ ਸੀਗਾ, ਉਹ ਕੀ ਪਤਾ ਕਦੋਂ ਕਦੀ ਫੋਟੋ ਸੀ, ਤੇ ਅੱਖੀ ਦੇਖੇ ਤੋਂ ਕੀ ਪਤਾ ਕਿੱਡੀ ਕੁ ਉਮਰ ਦਾ ਹੋਊਗਾ।
ਹਾਂ ਕੀ ਪਤਾ। ਹਾਂ ਆਪਾਂ ਨੂੰ ਪਤਾ ਹੁਣ।
45 ਦਾ ਤਾਂ ਲੋਕ ਮੂੰਹ ਨਾਲ ਕਹਿੰਦੇ ਆ, ਕੀ ਪਤਾ 50 ਦਾ ਹੋਵੇ।
ਉਹ ਭੈਣੇ ਬਸ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਆਪਣੇ ਐਡੇ ਕਰਮ ਕਿੱਥੇ।
ਹਾਂ ਤੂੰ ਐ ਕਰ, ਖੜਾ ਹੋ ਜਾ, ਮੈਂ ਤੈਨੂੰ ਦੱਸਾਂ, ਵਿਚੋਲੇ ਨੂੰ ਫੋਨ ਕਰਾਂ, ਚੱਕ ਮੋਬਾਈਲ, ਵੀ ਭਾਈ ਉਹਨਾਂ ਨੂੰ ਐ ਕਹਿ ਇੱਥੇ ਆ ਜਾਣ ਜੇ ਉਹਨਾਂ ਨੇ ਕਰਾਉਣਾ ਵਿਆਹ।
ਹਾਂ, ਉਹ ਮੈਂ ਨਾ ਜਵਾਬ ਹੀ ਦੇ ਦੇਣਾ ਵਿਚੋਲੇ ਨੂੰ।
ਦੇ ਦੇ ਫਿਰ।
ਹਾਂ, ਕਾਹਨੂੰ ਹੁਣ ਪੰਗਾ ਕਰਨਾ ਹੈ? ਇੱਥੇ ਕਾਹਨੂੰ ਸੱਦਣਾ ਉਹਨਾਂ ਨੂੰ?
ਹਾਂ ਹੋ ਕੋਈ ਨਹੀਂ, ਜਿੱਦੇ ਇਹਦੇ ਸੰਜੋਗ ਹੋਏ ਨਾ, ਉਹਦੇ ਆਪੀ ਭਿੜ ਜਾਣਗੇ।
ਜੇ ਤੁਸੀਂ ਇੱਥੋਂ ਜਵਾਬ ਦਿੱਤਾ, ਅਗਲਾ ਕੀ ਕਰੂਗਾ?
ਆਹੀ ਦੇਖ ਲੈ, ਆ ਤੇਰਾ ਭਰਾ ਮੈਨੂੰ ਗਲੀ 'ਚ ਬੋਲਦਾ ਹੈ, ਕਹਿੰਦਾ ਕੋਈ ਮੰਗਦੀ ਮੰਗਾਈ ਨਹੀਂ, ਕਹਿੰਦਾ ਕੁਛ ਹੀ ਨਹੀਂ ਮੰਗਦੇ। ਮੈਂ ਤਾਂ ਉਹਦੀ ਹਿਸਾਬ ਲਾ ਲਿਆ ਸੀ ਵੀ ਤਿੰਨ ਮੰਜ਼ਲੀ ਕੋਠੀ ਅਗਲੇ ਦੇ, 10 ਕਿੱਲੇ ਜ਼ਮੀਨ ਦੇ, ਤੇ ਮੰਗਦੇ ਕਿਉਂ ਨਹੀਂ?
ਨਵੀਆਂ ਗੁੱਡੀਆਂ ਕਿ ਨਵੇਂ ਪਟੋਲੇ।
ਚਲ ਐਂ ਕਰ ਭਾਬੀ, ਤੁਸੀਂ ਕਰ ਲਓ ਗੱਲ, ਮੈਂ ਆ
ਹਾਂ
ਉਹ ਮੁੰਡੇ ਤਾਂ ਜਵਾਬ ਦਿੰਦੇ ਮੈਂ ਦੇਖੇ ਤੀ,
ਗਈ।
ਹਾਂ,
ਕੁੜੀਆਂ ਨਹੀਂ ਕਦੇ ਮੈਂ ਜਵਾਬ ਦਿੰਦੀਆਂ ਦੇਖੀਆਂ ਤੀਆਂ।
ਹੁਣ ਤਾਂ ਫਿਰ ਕੁੜੀਆਂ ਹੀ ਦਿੰਦੀਆਂ, ਅੱਜ ਕੱਲ੍ਹ ਤਾਂ ਫਿਰ ਜ਼ਮਾਨਾ ਹੋ
ਹਾਂ,
ਨਾ ਜ਼ਿੰਦਗੀ ਤਾਂ ਕੁੜੀਆਂ ਨਹੀਂ ਕੱਟਣੀ ਐ, ਮੁੰਡਿਆਂ ਨੇ ਥੋੜਾ ਕੱਟਣੀ ਹੈਗੀ।
ਗਿਆ। ਹਾਂ ਆਹੋ, ਮੁੰਡਿਆਂ ਦਾ ਕੀ ਹੈ,
ਚੰਗਾ ਚੰਗਾ ਭੈਣੇ, ਆਪਦੀ ਪਸੰਦ ਦਾ ਤੂੰ ਆਪ ਹੀ ਮੁੰਡਾ ਭਾਲ ਲਈ, ਮੈਂ ਨਹੀਂ ਹੁਣ ਦੇਖਣ ਜਾਂਦਾ ਰਿਸ਼ਤਾ ਕਿਤੇ ਤੇਰਾ।
ਕੋਈ ਨਹੀਂ ਭਾਲ ਲੂਗੀ।
ਤੁਹਾਡੀ ਪਸੰਦ ਤਾਂ ਦੇਖ ਲਈ। ਹਾਂ, ਲੈ ਬਾਈ ਤਾਂ ਆਕੜਦਾ, ਤੁਹਾਡੀ ਪਸੰਦ ਨੇ ਤਾਂ ਬਾਲੇ ਲੱਲਰ ਲਾਤੇ। ਕੋਈ ਨਹੀਂ ਭਾਬੀ।
ਨੀ ਐ ਕਰ, ਉੱਥੇ ਕੋਰਸ ਕਰਦੀ ਆਂ, ਕੋਈ ਭਾਲ ਲਾ ਕਰ ਦਿਆਂਗੇ ਜਦੋਂ ਕਹੀ ਜਾਂਦਾ ਤੈਨੂੰ।
ਕਿਉਂ ਭਾਲਣਾ ਮੈਂ? ਮੈਨੂੰ ਕੀ ਲੋੜ ਆ ਭਾਲਣ ਦੀ? ਤੁਸੀਂ ਭਾਲੋ ਆਪੇ।
ਨਾ ਹੋਰ ਛੜੀ ਰਹੇਗੀ ਫਿਰ ਹੈ, ਹੋਰ ਤੇਰੀ ਮਟੀ ਬਣਾ ਦੇਂਗੇ ਕਿਤੇ ਤਾਂ ਕਰਾਉਣੀ ਪਊ।
ਨਹੀਂ ਭਾਬੀ, ਜਿੱਦੇ ਹੋਣਾ।
ਚੱਲ ਇੱਥੇ ਮੈਂ ਮੰਨਦੀ ਆ ਭਈ ਮੁੰਡਾ ਵੱਡਾ ਹੈ, ਜਿੱਥੇ ਤੈਨੂੰ ਹਾਣ ਪਰਵਾਨ ਲੱਗਦਾ ਹੈ, ਜੇ ਕੋਈ ਤੇਰੇ ਨਾਲ ਪੜ੍ਹਦਾ ਲਿਖਦਾ ਹੈ, ਕੋਈ ਮੁੰਡਾ ਲੱਗਿਆ ਕਰੇ, ਦੱਸ ਦੇ ਭਈ ਮੈਂ ਵਿਚੋਲਣ ਬਣ ਜੂਗੀ।
ਮੁੰਡਾ ਤਾਂ ਹੈਗਾ ਭਾਬੀ, ਉਹਨੂੰ ਜ਼ਮੀਨ ਘੱਟ ਆਉਂਦੀ ਐ।
ਆਹੋ, ਕਹਿ ਰਿਆਂਗੇ ਨਣਦ ਦੀ ਭਾਬੀ ਵਿਚੋਲਣ ਮੈਂ ਬਣ ਜੂ।
ਗੱਲ ਤਾਂ ਸੁਣ ਲਾ, ਮੁੰਡਾ ਤਾਂ ਹੈਗਾ, ਉਹਨੂੰ ਜ਼ਮੀਨ ਘੱਟ ਆਉਂਦੀ ਐ।
ਹਾਂ, ਕਿੰਨੀ ਆਉਂਦੀ ਹੈ?
5 ਕਿੱਲੇ ਆਉਂਦੇ ਨੇ।
ਤੇ ਥੋੜੇ 5 ਕਿੱਲੇ ਫਿਰ, ਜੋ 10 ਵਾਲਾ ਪਸੰਦ ਨਹੀਂ।
ਬਹੁਤ ਆ 5 ਕਿੱਲੇ। ਕਹਿ ਦੇ ਫਿਰ ਬਾਈ ਨੂੰ।
ਹਾਂ, ਚੁੱਪ ਕਰਕੇ ਨਾ ਪੰਜ ਵਾਲੇ ਦੀ ਕਰਾ ਲਾ ਫਿਰ, ਜੇ ਤੈਨੂੰ ਮੁੰਡਾ ਪਸੰਦ ਹੈ।
ਚੱਲ ਫਿਰ ਕਹਿ ਦੇ ਬਾਈ ਨੂੰ।
ਆ ਬਾਈ ਨੂੰ ਕਹਿਣ ਨੂੰ ਮੈਨੂੰ ਮੂਹਰੇ ਕਰ ਦੇ, ਗਾਲਾਂ ਪਤਾ ਕਿੰਨੀਆਂ ਕੱਢੂਗਾ ਮੈਨੂੰ। ਬੇਬੇ ਨੂੰ ਕਹਾਂਗੇ, ਬੇਬੇ ਕਹਿ ਦੂਗੀ।
ਚੱਲ ਠੀਕ ਹੈ, ਚੰਗਾ।
ਹਾਂ, ਮੈਂ ਬੇਬੇ ਨੂੰ ਆਪੇ ਕਹਿ ਦੂੰਗੀ।